ਹਾਂ, ਚਲੋ ਤੁਸੀਂ ਚੁੱਪ ਕਰੋ ਕਰ ਹੁਣ ਭੈਣ ਜੀ, ਬੇਨਤੀ ਆ ਵੀ ਤੁਸੀਂ ਸਾਡਾ ਆਪਣਾ ਮਨ ਭਰ ਆਉਣਾ ਵਾ, ਅਸੀਂ ਤੁਹਾਡੇ ਨਾਲ, ਸਾਡੀ ਹਮਦਰਦੀ ਤੁਹਾਡੇ ਨਾਲ ਹੈ ਭੈਣ ਜੀ, ਠੀਕ ਹੈ?
ਇਹਨਾਂ ਇਹਨਾਂ ਲੈ ਲਓ।
ਚਲੋ ਧੰਨਵਾਦ, ਧੰਨਵਾਦ।
ਇਹ ਲੱਗੇ ਅੱਗੇ ਲੱਗੇ ਜੀ।
ਕੋਈ ਗੱਲ ਨਹੀਂ ਭਾਜੀ, ਚੁੱਪ ਕਰੋ ਤੁਸੀਂ, ਤੁਸੀਂ ਸਾਡਾ ਆਪਣਾ ਪਰਿਵਾਰ ਜੀ, ਠੀਕ ਹੈ ਜੀ, ਧੰਨਵਾਦ। ਹਾਲੇਲੂਇਆ। ਹਾਲੇਲੂਇਆ। ਸਾਰਿਆਂ ਨੂੰ ਮੇਰੇ ਵੱਲੋਂ ਜੈ ਮਸੀਹ ਦੀ। ਅੱਜ ਅਸੀਂ ਸੋਫੀਆ ਕਾਲਜ ਵਿਖੇ ਇਕੱਠੇ ਹੋਏ ਆ, ਜੋ ਪਿਛਲੇ ਦਿਨਾਂ ਦੇ ਵਿੱਚ ਇੱਕ ਘਟਨਾਕ੍ਰਮ ਸਾਡੇ ਮਸੀਹ ਭਾਈਚਾਰੇ 'ਚ ਬਹੁਤ ਮਾੜਾ ਹੋਇਆ, ਜਿਹਦੇ ਵਿੱਚ ਸਾਡੀ ਇੱਕ ਭੈਣ ਸ਼ਮਾ, ਜੋ ਇੱਥੇ ਜਲੰਧਰ ਦੇ ਵਿੱਚ ਜੌਬ ਕਰਦੀ ਸੀ ਔਰ ਚਰਚ ਆ ਰਹੀ ਸੀ ਸਾਡੀ ਭੈਣ, ਔਰ ਰਸਤੇ 'ਚ ਇੱਕ ਦਰਿੰਦੇ ਨੇ, ਆਟੋ ਵਾਲੇ ਨੇ ਉਹਦਾ ਗਲਾ ਘੁੱਟ ਕੇ ਉਸ ਭੈਣ ਦੀ ਹੱਤਿਆ ਕਰਤੀ ਔਰ ਬਾਅਦ ਦੇ ਵਿੱਚ ਉਹਨਾਂ ਜਬਰਨ ਜਨਾਹ ਕਰਕੇ ਉਹਨਾਂ ਦੀ ਉਹਦੀ ਇੱਜ਼ਤ ਲੁੱਟ ਕੇ ਉਹਨੂੰ ਮੌਤ ਦੇ ਘਾਟ ਜਿਹੜਾ ਉਤਾਰਤਾ। ਉਸ ਘਟਨਾਕ੍ਰਮ ਦੇ ਨਾਲ ਅੱਜ ਪੂਰੇ ਮਸੀਹ ਜਗਤ ਦੇ ਵਿੱਚ, ਪੂਰੇ ਮਸੀਹ ਭਾਈਚਾਰੇ ਦੇ ਵਿੱਚ ਬਹੁਤ ਜ਼ਿਆਦਾ ਰੋਸ ਆ ਔਰ ਦੁੱਖ ਦੀ ਲਹਿਰ ਆ। ਔਰ ਅੱਜ ਸਾਡੇ ਕੋਲ ਪਿੰਡ ਦੋਲੋਵਾਲ ਤੋਂ ਸਾਬੀ ਮਸੀਹ ਜੀ, ਜੋ ਉਹਨਾਂ ਦੇ ਉਸ ਬੇਟੀ ਦੇ ਫਾਦਰ ਸਾਹਿਬ ਨੇ, ਔਰ ਉਹਨਾਂ ਦੇ ਚਾਚਾ ਜੀ ਔਰ ਉਹਨਾਂ ਦੇ ਮਾਤਾ ਜੀ ਆਏ ਨੇ। ਔਰ ਅੱਜ ਮੈਂ ANKUR NARULA MINISTRIES ਵੱਲੋਂ, ਖਾਂਬਰਾ ਚਰਚ ਵੱਲੋਂ ਜਿਹੜਾ ਅਸੀਂ ਇਹਨਾਂ ਦੇ ਨਾਲ ਇੱਕ ਤੇ ਹਮਦਰਦੀ ਪ੍ਰਗਟ ਕਰਦੇ ਹਾਂ ਔਰ ਇੱਕ ਇਹਨਾਂ ਦੀ ਅਸੀਂ ਜਿਹੜੀ ਮਾਲੀ ਸਹਾਇਤਾ ਅਸੀਂ ਕਰਨ ਜਾ ਰਹੇ ਹਾਂ ANKUR NARULA MINISTRIES ਵੱਲੋਂ, ਖਾਂਬਰਾ ਚਰਚ ਵੱਲੋਂ। ਲੋ ਸਰ। ਔਰ ਇੱਕ ਅਸੀਂ ਜਿੰਨਾ ਵੀ ਇਹਨਾਂ ਦਾ ਕੇਸ ਦੇ ਵਿੱਚ ਲੜਨ ਦਾ, ਹਾਈ ਕੋਰਟ ਦਾ, ਸੁਪਰੀਮ ਕੋਰਟ ਤੱਕ ਵੀ ਸਾਨੂੰ ਜਾਣਾ ਪਵੇ, ਉਹ ਸਾਰਾ ਖਰਚਾ ਜਿਹੜਾ ਵਾ ANKUR NARULA MINISTRY Khambra church ਕਰੇਗੀ। ਔਰ ਦੂਸਰਾ, ਇਹ ਸਾਡੇ ਜਿਹੜੇ ਪਰਿਵਾਰ ਆ, ਬਜ਼ੁਰਗ ਪਰਿਵਾਰ ਆ ਔਰ ਬਹੁਤ ਗਰੀਬ ਪਰਿਵਾਰ ਆ, ਔਰ ਅਸੀਂ ਇਹਨਾਂ ਦਾ ਪੂਰਾ ਪਾਲਣ ਪੋਸ਼ਣ ਦਾ ਖਰਚਾ ਜਿਹੜਾ ਵਾ ANKUR NARULA MINISTRY Khambra church ਕਰੇਗੀ। ਇੱਕ ਤੇ ਇਹਨਾਂ ਨੂੰ ਲਾਈਫ ਟਾਈਮ ਜਿਹੜਾ ਵਾ ਰਾਸ਼ਨ ਦਿੱਤਾ ਜਾਏਗਾ ਹਰ ਮਹੀਨੇ, ਔਰ ਦੂਸਰਾ ਭਵਿੱਖ ਦੇ ਵਿੱਚ ਕਿਤੇ ਵੀ ਕੋਈ ਦਵਾਈ ਦਾਰੂ ਦਾ ਖਰਚਾ ਹੋਵੇ, ਕਿਸੇ ਵੀ ਚੀਜ਼ ਦੀ ਇਹਨਾਂ ਨੂੰ ਲੋੜ ਹੋਵੇ, ਔਰ ਚ ANKUR NARULA MINISTRY Khambra church global Christian action committee ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੀ ਆ। ਇਹ ਸਾਡਾ ਆਪਣਾ ਪਰਿਵਾਰ ਆ ਔਰ ਅਸੀਂ ਪ੍ਰਾਰਥਨਾ ਵੀ ਕਰਦੇ ਹਾਂ ਪਰਮੇਸ਼ਵਰ ਅੱਗੇ, ਜੋ ਸਾਡੀ ਭੈਣ ਸਾਨੂੰ ਛੱਡ ਕੇ ਅੱਜ ਪਰਮੇਸ਼ਵਰ ਦੀ ਗੋਦ ਦੇ ਵਿੱਚ ਆ, ਪਰਮੇਸ਼ਵਰ ਉਹਦੀ ਆਤਮਾ ਨੂੰ ਸ਼ਾਂਤੀ ਦੇਵੇ ਔਰ ਪਿੱਛੇ ਜਿਹੜਾ ਪਰਿਵਾਰ ਆ ਉਹਨੂੰ ਜਿਹੜਾ ਭਾਣਾ ਬੀਤ ਗਿਆ ਉਹਨੂੰ ਮੰਨਣ ਦਾ ਬਲ ਬਖਸ਼ੇ। ਔਰ ਅਸੀਂ ਸਾਰੇ ਪਰਮੇਸ਼ਵਰ ਅੱਗੇ ਪ੍ਰਾਰਥਨਾ ਕਰਦੇ ਹਾਂ, ਇਹਨਾਂ ਸਾਰਿਆਂ ਤੇ ਪਰਮੇਸ਼ਵਰ ਦੀ ਦਇਆ ਕਿਰਪਾ ਬਣੀ ਰਵੇ ਔਰ ਅਸੀਂ ਆਪਣੇ ਮਸੀਹ ਭਾਈਚਾਰੇ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਹਾਂ। ਸਾਰਿਆਂ ਨੂੰ ਮੇਰੇ ਵੱਲੋਂ ਜੈ ਮਸੀਹ ਦੀ।
ਭੈਣ ਭਾਈਆਂ ਨੂੰ ਮੇਰੇ ਵੱਲੋਂ ਜੈ ਮਸੀਹ ਦੀ। ਅਸੀਂ ਇੱਥੇ ਖਾਂਬੜਾ ਚਰਚ ਆਏ ਹਾਂ। ਸ਼ਮਾ ਦੇ ਕੇਸ ਜੋ ਹੋਇਆ ਇੱਥੇ ਸਾਡੀ ਬੇਟੀ ਦੇ ਨਾਲ ਜੋ ਮਤਲਬ ਵੀ ਮਾਰਿਆ ਗਿਆ ਵਾ, ਉਹਦੇ ਵਿੱਚ ਅਸੀਂ ਖਾਂਬੜਾ ਚਰਚ ਅੱਜ ਪਹੁੰਚੇ ਹਾਂ। ਖਾਂਬੜਾ ਚਰਚ ਵਾਲਿਆਂ ਨੇ ਸਾਰੀ ਜ਼ਿੰਮੇਵਾਰੀ ਜਿਹੜੀ ਆ ਉਹਨਾਂ ਆਪਣੇ ਉੱਤੇ ਲਈ ਆ, ਕੋਰਟ ਦੇ ਵਿੱਚ ਵਕੀਲਾਂ ਦੀ ਵੀ ਤੇ ਨਾਲ ਕੇਸ ਲੜਨ ਦੀ ਵੀ, ਉਹ ਦਰਿੰਦੇ ਨੂੰ ਫਾਂਸੀ ਦੀ ਤਹਿ ਤੱਕ ਪਹੁੰਚਾਉਣ ਦੀ ਜਿਹੜੀ ਜ਼ਿੰਮੇਵਾਰੀ ਆ ਉਹ ਇਹਨਾਂ ਖਾਂਬੜਾ ਚਰਚ ਕਮੇਟੀ ਨੇ ਲਈ ਆ। ਬਾਕੀ ਜਿਹੜੀ ਇਹ ਬਜ਼ੁਰਗ ਮੇਰੇ ਭਰਾ ਜਿਹੜੇ ਆ, ਮਤਲਬ ਵੀ ਉਹ ਭਰਾ ਮੇਰੇ ਬਜ਼ੁਰਗ ਆ, ਬੇਟੀ ਦੇ ਸਿਰ ਦੇ ਉੱਤੇ ਖਰਚਾ ਸੀ ਸਾਰਾ, ਉਹ ਘਰ ਦਾ ਖਰਚਾ ਚਲਾਉਂਦੀ ਸੀ। ਬਾਕੀ ਖਾਂਬੜਾ ਚਰਚ ਦੀ ਕਮੇਟੀ ਨੇ ਸਾਨੂੰ ਮਤਲਬ ਮਾਨ ਸਨਮਾਨ ਵੀ ਜਿਹੜਾ ਵਾ ਉਹ ਇਹਨਾਂ ਮਾਲੀ ਸਹਾਇਤਾ ਕੀਤੀ ਆ। ਅਸੀਂ ਖਾਂਬੜਾ ਚਰਚ ਦੇ ਪਾਸਟਰ ਜੀ ਦੇ, ਭਾਜੀ ਗੌਰਵ ਦੇ, ਸਾਰੀ ਟੀਮ ਦੇ ਬਹੁਤ ਬਹੁਤ ਧੰਨਵਾਦੀ ਆ। ਜੀ ਆਇਆਂ ਨੂੰ ਮੈਂ ਕਹਿੰਦਾ, ਧੰਨਵਾਦ ਇਹਨਾਂ ਦਾ ਜੋ ਇਹਨਾਂ ਨੇ ਸਾਡੇ ਨਾਲ ਮਤਲਬ ਵੀ ਸਹਾਇਤਾ ਸਾਡੀ ਕੀਤੀ ਆ। ਇੰਨੀ ਕੋਈ ਕਰ ਨਹੀਂ ਸਕਦਾ। ਅਸੀਂ ਅਣਜਾਣ ਹਾਂ ਵੀ ਜਿਹੜੇ ਅਸੀਂ ਕਿਸੇ ਦੇ ਬਹਿਕਾਵੇ ਵਿੱਚ ਵੀ ਆ ਸਕਦੇ ਹਾਂ। ਬਾਕੀ ਇਹਨਾਂ ਨੇ ਬਹੁਤ ਸਾਨੂੰ ਪੂਰੀ ਗਰੰਟੀ ਤੌਰ ਤੇ ਕਿਹਾ ਵਾ ਵੀ ਜੋ ਵੀ ਇਹਨਾਂ ਦੀ ਡਾਕਟਰੀ ਸਹਾਇਤਾ ਵੀ ਹੋਏਗੀ, ਉਹ ਵੀ ਅਸੀਂ ਮਤਲਬ ਵੀ ਇਹਨਾਂ ਦੀ ਕਰਾਂਗੇ ਤੇ ਘਰ ਦਾ ਖਰਚਾ ਵੀ ਜਿਹੜਾ ਉਹ ਅਸੀਂ ਚਲਾਵਾਂਗੇ। ਮੇਰੇ ਵੱਲੋਂ ਸਾਰਿਆਂ ਨੂੰ ਜੈ ਮਸੀਹ।
ਮੇਰਾ ਨਾਮ ਹਮੀਦ ਮਸੀਹ, ਪ੍ਰਧਾਨ ਪੰਜਾਬ ਕ੍ਰਿਸਚਨ ਮੂਵਮੈਂਟ। ਜਿਸ ਦਿਨ ਸਾਡੀ ਬੇਟੀ ਦਾ ਸ਼ਮਾ ਦਾ ਇਹ ਕਾਂਡ ਹੋਇਆ, ਮੈਨੂੰ ANKUR NARULA MINISTRIES ਤੋਂ ਗੌਰਵ ਯਾਦਵ ਜੀ ਦਾ ਟੈਲੀਫੋਨ ਆਇਆ ਔਰ ਨਾਲ ਹੀ ਲੂਕਸ ਜੀ ਨੇ ਵੀ ਮੈਨੂੰ ਇਹਦੇ ਬਾਰੇ ਗੱਲ ਦੱਸੀ ਵੀ ਉੱਥੇ ਇੱਕ ਕਾਂਡ ਹੋ ਗਿਆ ਤੇ ਪੁਲਿਸ ਕੋਆਪਰੇਟ ਨਹੀਂ ਕਰਦੀ। ਕਿਉਂਕਿ ਮੈਂ ਜਲੰਧਰ ਦੇ ਵਿੱਚ ਰਹਿੰਦਾ, ਇਸ ਕਰਕੇ ਮੈਂ ਉਸੇ ਵੇਲੇ ਇਮੀਡੀਏਟਲੀ ਐਸਐਚਓ ਦੇ ਨਾਲ ਗੱਲਬਾਤ ਕੀਤੀ। ਐਸਐਚਓ ਪਹਿਲਾਂ ਟਾਲ ਮਟੋਲ ਕਰਨ ਲੱਗ ਗਿਆ, ਉਹ ਕਈ ਤਰ੍ਹਾਂ ਦੀ ਗੱਲਾਂ ਕੀਤੀ, ਉਹਨੂੰ ਮੈਂ ਪੂਰਾ ਜਦ ਲਾਈਨ ਤੇ ਲਿਆਂਦਾ। ਫਿਰ ਡੀਐਸਪੀ ਨਾਲ ਗੱਲ ਕੀਤੀ, ਬਲਬੀਰ ਸਿੰਘ ਸੀਗਾ, ਤਾਂ ਕਿ ਇਸ ਲਾ- ਜਿਹੜਾ ਕੇਸ ਹੈ ਉਹਦੀ ਲਾਈਨ ਠੀਕ ਤਰੀਕੇ ਨਾਲ ਆ ਸਕੇ। ਫਿਰ ਉਹਨਾਂ ਨੇ ਇਸ ਚੀਜ਼ ਦਾ ਐਕਸ਼ਨ ਸ਼ੁਰੂ ਕੀਤਾ ਔਰ ਹੁਣ ਉਸ ਕੇਸ ਨੂੰ ਜ਼ਿਆਦਾ ਮਜ਼ਬੂਤੀ ਦੇਣ ਲਈ ਜਿਹੜੀ ਸਾਡੀ ANKUR NARULA MINISTRIES ਤੋਂ ਜਿਹੜੇ ਪ੍ਰਧਾਨ ਨੇ ਗੌਰਵ ਗੌਰਵ ਜੀ, ਜਤਿੰਦਰ ਗੌਰਵ ਜੀ, ਉਹਨਾਂ ਨੇ ਸਾਡੇ ਜਿਹੜੇ ਐਸਐਸਪੀ ਸਾਹਿਬ ਨੇ ਉਹਨਾਂ ਦੇ ਨਾਲ ਵੀ ਤਾਲਮੇਲ ਕੀਤਾ, ਬਾਕੀ ਸਾਰਿਆਂ ਨਾਲ ਤਾਲਮੇਲ ਕਰਕੇ ਪੂਰਾ ਜ਼ੋਰ ਲਾ ਕੇ ਤੇ ਆ ਜਿਹੜੇ ਉਹਦੇ ਜਿਹੜੇ ਕਲਪਰੇਟ ਸੀ, ਜਿਨ੍ਹਾਂ ਨੇ ਕਾਂਡ ਕੀਤਾ, ਉਹਨਾਂ ਨੂੰ ਫੜਿਆ ਔਰ ਉਹਨਾਂ ਦੇ ਜਿਹੜਾ ਜੁਰਮ ਵਿੱਚ ਵਾਧਾ ਵੀ ਕੀਤਾ। ਕੱਲ ਵੀ ਮੈਂ ਤੇ ਗੌਰਵ ਜੀ, ਅਸੀਂ ਦੋਨਾਂ ਨੇ ਕੱਲ ਵੀ ਐਸਐਸਪੀ ਸਾਹਿਬ ਦੇ ਨਾਲ ਔਰ ਪੂਰੇ ਪੁਲਿਸ ਅਫਸਰਾਂ ਦੇ ਨਾਲ ਇਹਦੇ ਬਾਰੇ ਗੱਲਬਾਤ ਕੀਤੀ ਕਿ ਭਾਈ ਇਹ ਜਿਹੜਾ ਬੰਦਾ ਆ, ਇਹਨੂੰ ਇਸ ਢੰਗ ਦੇ ਨਾਲ ਇਹਨੂੰ ਡੀਲ ਕਰੋ ਕੇਸ ਨੂੰ ਕਿ ਇਹ ਬੰਦਾ ਪੂਰੀ ਉਮਰ ਲਈ ਬਾਹਰ ਨਾ ਆਵੇ। ਔਰ ਸਾਡੀ ਇਹ ਕੋਸ਼ਿਸ਼ ਆ ਮਿਨਿਸਟਰੀ ਦੀ ਔਰ ਜਤਿੰਦਰ ਗੌਰਵ ਜੀ ਦੀ ਵੀ ਵੀ ਇਸ ਬੰਦੇ ਨੂੰ ਜੋ ਉਹਨੇ ਕਾਂਡ ਕੀਤਾ ਉਹਦੇ ਲਈ ਉਹਨੂੰ ਫਾਂਸੀ ਦੀ ਸਜ਼ਾ ਦਿੱਤੀ ਜਾਵੇ। ਔਰ ਅਸੀਂ ਉਹਨਾਂ ਦਾ ਜਿਹੜਾ ਪਰਿਵਾਰ ਆ ਉਹਨਾਂ ਨੂੰ ਇਸ ਚੀਜ਼ ਦਾ ਆਸ਼ਵਾਸਨ ਦਿੰਦੇ ਹਾਂ ਕਿ ਉਹ ਤੁਹਾਡੀ ਬੇਟੀ ਜ਼ਰੂਰ ਸੀ ਪਰ ਸਾਡੀ ਵੀ ਬੇਟੀ ਆ ਉਹ, ਔਰ ਜਿਹੜਾ ਚਰਚ ਆ ਉਹ ਵੀ ਉਹਨੂੰ ਆਪਣੀ ਬੇਟੀ ਮੰਨਦਾ ਔਰ ਜਤਿੰਦਰ ਗੌਰਵ ਜੀ ਉਹਨੂੰ ਭੈਣ ਦੀ ਤਰ੍ਹਾਂ ਡੀਲ ਕਰਦੇ ਨੇ। ਅਸੀਂ ਉਹਨਾਂ ਦਾ ਜਿਹੜਾ ਜੋ ਜਤਿੰਦਰ ਗੌਰਵ ਜੀ ਨੇ ਔਰ ਮਿਨਿਸਟਰੀ ਨੇ ਇਹਨਾਂ ਨਾਲ ਵਾਅਦੇ ਕੀਤੇ ਆ, ਔਰ ਮਿਨਿਸਟਰੀ ਜਿਹੜੀ ਆ ਪੂਰੀ ਉਹਦੇ ਤੇ ਪੂਰਾ ਉਤਰੇਗੀ ਔਰ ਲਗਾਤਾਰ ਇਹਨਾਂ ਦੇ ਸੰਪਰਕ ਵਿੱਚ ਵੀ ਰਹੇਗੀ।
ਔਰ ਇਹਨਾਂ ਦੀ ਪੂਰੀ ਆਉਣ ਵਾਲੇ ਸਮੇਂ ਵਿੱਚ ਵੀ ਮਦਦ ਕੀਤੀ ਜਾਊਗੀ। ਇਹਨਾਂ ਨੂੰ ਅਸੀਂ ਆਸ਼ਵਾਸਨ ਦਵਾਉਂਦੇ ਕਿ ਤੁਹਾਨੂੰ ਜੋ ਭਾਣਾ ਹੋ ਗਿਆ, ਉਹਦੇ ਲਈ ਤੇ ਅਸੀਂ ਕੁਝ ਨਹੀਂ ਕਰ ਸਕਦੇ, ਪਰ ਅਸੀਂ ਤੁਹਾਡੇ ਨਾਲ ਖੜੇ ਹਾਂ। ਅਸੀਂ ਤੁਹਾਡੇ ਭਰਾ ਵੀ ਹਾਂ, ਤੁਹਾਡੇ ਅਸੀਂ ਤੁਹਾਡੇ ਨਾਲ ਹਮੇਸ਼ਾ ਖੜੇ ਹਾਂ। ਧੰਨਵਾਦ।
ਅ, ਅੱਜ ਸਾਡੇ ਕੋਲ ਪਰਿਵਾਰ ਪਹੁੰਚਿਆ, ਸਾਡਾ ਆਪਣਾ ਪਰਿਵਾਰ ਹੈ ਔਰ ਕੁਝ ਗੱਲਾਂ ਜਿਹੜੀਆਂ ਸਮਾਜ ਦੇ ਵਿੱਚ ਕੁਝ ਜਿਹੜੇ ਸ਼ਰਾਰਤੀ ਅਨਸਰ ਆ, ਉਹ ਫੈਲਾਉਂਦੇ ਆ। ਸੋ ਇਹ ਇਹ ਘਟਨਾ ਜਿਹੜੀ ਆ, ਬਹੁਤ ਮੰਦਭਾਗੀ ਘਟਨਾ ਸੀ, ਜਿਸ ਨੂੰ ਅ, ਸਾਡੀ ਟੀਮ ਜਿਹੜੀ ਆ, ਉਹ ਬੜੇ ਹੀ ਅ, ਅਸੀਂ ਬਹੁਤ ਨਜ਼ਦੀਕੀ ਹੋ ਕੇ ਇਸ ਨੂੰ ਦੇਖ ਰਹੇ ਸੀ, ਪਰ ਅਸੀਂ ਜ਼ਿਆਦਾ ਬਾਹਰ ਸੋਸ਼ਲ ਮੀਡੀਆ ਤੇ ਕੰਮ ਨਹੀਂ ਸੀ ਕਰਨਾ ਚਾਹੁੰਦੇ, ਕਿਉਂਕਿ ਇਹ ਕੋਈ ਐਡਾ ਹਾਈਲਾਈਟ ਕਰਨ ਵਾਲਾ ਕੰਮ ਨਹੀਂ ਸੀ ਹੈਗਾ। ਸੋ ਮੈਂ ਦੱਸਣਾ ਚਾਹਾਂਗਾ ਕਿ ਜਦੋਂ ਇਹ ਘਟਨਾ ਵਾਪਰੀ ਹੈ, ਜਦੋਂ ਪੰਜਾਬ ਪੁਲਿਸ ਦੇ ਨਾਲ ਤਾਲਮੇਲ ਹੋਇਆ ਵਾ, ਡੇਢ ਦਿਨ ਲੱਗਾ ਵਾ ਪੂਰਾ ਜਿਹੜੇ ਕੈਮਰੇ ਫੋਲੇ ਗਏ ਆ ਔਰ ਪੰਜਾਬ ਪੁਲਿਸ ਦੇ ਨਾਲ ਬਿਲਕੁਲ ਕੋਆਪਰੇਟ ਕਰਕੇ ਇਸ ਮਸਲੇ ਨੂੰ ਹੱਲ ਕੀਤਾ ਗਿਆ ਵਾ। ਔਰ ਸਾਡੀ ਕਮੇਟੀ ਦੇ ਪ੍ਰਧਾਨ ਸਾਹਿਬ ਗੌਰਵ ਜੀ ਨੇ ਆਪ ਇਨੀਸ਼ੀਏਟਿਵ ਕਰਕੇ ਸਾਰੇ ਮੈਟਰ ਨੂੰ ਦੇਖਿਆ, ਸਾਡੀ ਪੂਰੀ ਟੀਮ ਨੇ ਦੇਖਿਆ ਵਾ। ਇਸ ਮਾਮਲੇ ਦੇ ਵਿੱਚ ਧਾਰਾਵਾਂ ਦੇ ਵਿੱਚ ਵਾਧਾ ਵੀ ਕਰਵਾਇਆ ਗਿਆ ਵਾ ਔਰ ਇਹ ਮਾਮਲੇ ਨੂੰ ਨਜਿੱਠਣ ਦੇ ਲਈ ਅਸੀਂ ਸਾਰੇ ਜਣੇ ਬੜੇ ਆਪਣੇ ਨਿੱਜੀ ਤੌਰ ਦੇ ਉੱਤੇ ਇੰਟਰਸਟ ਲੈ ਰਹੇ ਹਾਂ। ਸੋ ਗੱਲ ਜਿਹੜੀ ਉਹ ਬੜੀ ਦੁੱਖ ਵਾਲੀ ਆ। ਇਹਦੇ 'ਚ ਕੋਈ ਸਿਆਸੀ ਖੇਡ ਖੇਡਣ ਵਾਲਾ ਕੰਮ ਨਹੀਂ ਸੀ ਹੈਗਾ ਕਿ ਅਸੀਂ ਇਹਨੂੰ ਹਾਈਲਾਈਟ ਕਰਦੇ ਜਾਂ ਆਪਾਂ ਦੱਸਦੇ, ਪਰ ਸਾਨੂੰ ਆ ਮਜਬੂਰੀ ਬਸ ਜਿਹੜਾ ਵਾ ਉਹ ਸਾਹਮਣੇ ਆਉਣਾ ਪਿਆ ਕਿ ਕਿਉਂਕਿ ਕੁਝ ਗੱਲਾਂ ਜਿਹੜੀਆਂ ਲੋਕਾਂ ਨੇ ਕੀਤੀਆਂ, ਉਹ ਉਹਦਾ ਜਵਾਬ ਸ਼ਾਇਦ ਦੇਣਾ ਬਣਦਾ ਸੀ ਕਿ ਸੋਸ਼ਲ ਮੀਡੀਆ ਤੇ ਕੁਝ ਗੱਲਾਂ ਚੱਲ ਰਹੀਆਂ ਸੀ। ਸੋ ਮੈਂ ਅ, ਜਿੰਨਾ ਵੀ ਸਾਡਾ ਪੰਜਾਬ ਦਾ ਮਸੀਹ ਭਾਈਚਾਰਾ ਵਾ, ਉਹਨੂੰ ਬੇਨਤੀ ਕਰਨੀ ਚਾਹਾਂ ਕਿ ਇਹੋ ਜਿਹੇ ਜਿਹੜੇ ਸੈਂਸਿਟਿਵ ਮਾਮਲੇ ਨੇ, ਜਿਹੜੇ ਬੜੇ ਨਿੱਜੀ ਮਾਮਲੇ ਹੁੰਦੇ ਆ, ਇਹਨਾਂ ਦੇ ਉੱਤੇ ਆਪਾਂ ਕਿਰਪਾ ਕਰਕੇ ਸਿਆਸਤ ਨਾ ਕਰਿਆ ਕਰੀਏ, ਤਾਂ ਕਿ ਜਿਸ ਪਰਿਵਾਰ ਦੇ ਨਾਲ ਘਟਨਾ ਵਾਪਰੀ ਹੈ ਨਾ, ਉਹ ਪਰਿਵਾਰ ਜਾਣਦਾ ਵਾ ਕਿ ਉਹਨਾਂ ਨਾਲ ਕਿਹੋ ਜਿਹਾ ਮਿਸ ਹੈਪਨਿੰਗ ਹੋ ਗਈ ਆ। ਸੋ ਅਸੀਂ ਉਹਨਾਂ ਨੂੰ ਚੁੱਕ ਕੇ ਤੇ ਉਹਨਾਂ ਦੇ ਮੋਢਿਆਂ ਤੇ ਬੰਦੂਕਾਂ ਰੱਖ ਕੇ ਚਲਾਈ ਜਾਂਦੇ ਆ। ਸੋ ਥੋੜੀ ਜਿਹੀ ਆਪਾਂ ਸੋਚ ਵਿਚਾਰ ਕੇ ਸਿਆਸਤ ਨੂੰ ਕਰਿਆ ਕਰੀਏ। ਸੋ ਇੰਨੀਆਂ ਬੇਨਤੀਆਂ ਕਰਦਾ ਮੈਂ ਧੰਨਵਾਦੀ ਹਾਂ ਸਾਰਿਆਂ ਨੂੰ। ਜੈ ਮਸੀਹ।